ਸਵਾਗਤ ਹੈ ਜੀ ਤੁਹਾਡਾ ਸਭ ਦਾ ਪ੍ਰਭਹਰ ਫੈਸ਼ਨ ਬੁਟੀਕ ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਜ਼ਰ ਹਾਂ ਜੀ ਅੱਜ ਫਿਰ ਮੈਂ ਤੁਹਾਡੇ ਸਾਹਮਣੇ ਲੈ ਕੇ ਇੱਕ ਨਵਾਂ ਸੂਟ ਤੇ ਨਵਾਂ ਡਿਜ਼ਾਈਨ। ਅੱਜ ਵਾਲਾ ਜਿਹੜਾ ਸੂਟ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਉਹ ਬਹੁਤ ਹੀ ਜ਼ਿਆਦਾ ਘੈਂਟ ਤਿਆਰ ਕੀਤਾ ਹੈ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਵਧੀਆ। ਤੇ ਚਲੋ ਦਿਖਾਉਂਦੇ ਹਾਂ ਤੁਹਾਨੂੰ ਸੂਟ ਦੀ ਪੂਰੀ ਫਾਈਨਲ ਲੁੱਕ ਵੀ ਕੀ ਡਿਜ਼ਾਈਨਿੰਗ ਦਿੱਤੀ ਹੈ, ਕੀ ਚੀਜ਼ ਬਣਾਈ ਹੈ ਅੱਜ ਮੈਂ ਖਾਸ। ਸੋ ਅੱਜ ਮੈਂ ਤਿਆਰ ਕੀਤਾ ਹੈ ਜੀ ਪੰਜਾਬੀ ਟ੍ਰੈਡੀਸ਼ਨਲ ਡਰੈਸ। ਆ ਤੁਸੀਂ ਦੇਖ ਸਕਦੇ ਹੋ, ਪੂਰੀ ਲੁੱਕ ਤੁਹਾਨੂੰ ਦਿਖਾਉਂਦੇ ਆ। ਐਦਾਂ ਤਿਆਰ ਕੀਤਾ ਹੈ ਜੀ। ਇਹਦੇ ਵਿੱਚ ਇਹ ਵਾਲੀ ਡਿਜ਼ਾਈਨਿੰਗ ਦਿੱਤੀ ਹੈ, ਦੇਖੋ ਲੈਸ਼ ਲਗਾਈ ਹੈ ਐਵੇਂ, ਨੈਕ ਦੇ ਉੱਤੇ ਲੈਸ਼ ਲਗਾਈ ਹੈ, ਵਿੱਚ ਲਗਾਏ ਨੇ ਜੀ ਪਤਾਸੇ। ਘੇਰੇ ਦੀ ਡਿਜ਼ਾਈਨਿੰਗ ਦੇਖੋ, ਬਹੁਤ ਹੀ ਘੈਂਟ ਡਰੈਸ ਤਿਆਰ ਕੀਤੀ ਹੈ ਜੀ, ਬਹੁਤ ਹੀ ਸੋਹਣੀ। ਸਲੀਵਸ ਦੇ ਉੱਤੇ ਇਹ ਵਾਲੀ ਡਿਜ਼ਾਈਨਿੰਗ ਤੇ ਲਟਕਣ ਦੇਖਿਓ ਜੀ ਤੁਸੀਂ ਵੀ, ਲਟਕਣ ਤਾਂ ਤੁਸੀਂ ਦੇਖ ਕੇ ਖੁਦ ਕਹੋਗੇ ਵੀ ਵਾਓ। ਤੇ ਸੋ ਦੇਖੋ ਜੀ ਲਟਕਣ ਕਿਵੇਂ ਦੇ ਤਿਆਰ ਕੀਤੇ ਨੇ। ਆਹ ਦੇਖੋ ਜੀ, ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਲਟਕਣ ਤਿਆਰ ਕੀਤੇ ਨੇ। ਆਹ ਨੇੜੇ ਤੋਂ ਦੇਖੋ, ਆਹ ਵਾਲੇ ਲਟਕਣਾਂ ਦੀ ਸ਼ੇਪ ਐਦਾਂ ਫਲਾਵਰ ਬਣਾ ਕੇ। ਤੇ ਇਹਦੇ ਨਾਲ ਆਪਾਂ ਤਿਆਰ ਕੀਤੇ ਜੀ ghagra. ਤੁਹਾਨੂੰ ਦਿਖਾਉਂਦੇ ਆ ਘੱਗਰੇ ਦੀ ਲੁੱਕ ਵੀ ghagra ਕਿਵੇਂ ਦਾ ਤਿਆਰ ਕੀਤਾ। ਇਹ ਵਾਲਾ ghagra ਤਿਆਰ ਕੀਤਾ ਜੀ। ਘੱਗਰੇ ਤੇ ਵੀ ਆਪਾਂ ਏਦਾਂ ਲਟਕਣ ਲਗਾਏ ਨੇ। ਬਹੁਤ ਹੀ ਸੋਹਣੀ ਤੇ ਬਹੁਤ ਹੀ ਪਿਆਰੀ ਡਰੈਸ ਤਿਆਰ ਕੀਤੀ ਹੈ ਜੀ। ਘੱਗਰੇ ਦੇ ਉੱਤੇ ਐਵੇਂ ਲੈਸ਼ ਲਗਾਈ ਹੈ, ਦੇਖ ਸਕਦੇ ਹੋ, ਥ੍ਰੀ ਲੇਅਰਸ ਦੇ ਵਿੱਚ ਲੈਸ਼ ਲਗਾਈ ਹੈ ਤੇ ਪੂਰੇ ਘੱਗਰੇ ਦੇ ਵਿੱਚ ਪਤਾਸੇ ਲਗਾਏ ਨੇ। ਪਤਾਸਿਆਂ ਦੇ ਵਿੱਚ ਮੋਤੀ ਵੀ ਲਗਾਏ ਨੇ, ਆ ਦੇਖੋ ਨੇੜੇ ਤੋਂ ਐਦਾਂ ਮੋਤੀ ਲਗਾਏ ਨੇ ਤਾਂ ਜੋ ਇਹਦੀ ਲੁੱਕ ਹੋਰ ਵੀ ਜ਼ਿਆਦਾ ਸੋਹਣੀ ਆ ਸਕੇ। ਤੇ ਐਵੇਂ ਲਗਾਏ ਨੇ ਲਟਕਣ। ਆ ਦੇਖੋ ਲਟਕਣਾਂ ਦੀ ਸ਼ੇਪ ਦੇਖੋ ਜੀ, ਕਿੰਨੇ ਘੈਂਟ ਤਿਆਰ ਕੀਤੇ ਨੇ ਮੈਂ ਲਟਕਣ। ਤੁਸੀਂ ਵੀ ਮੇਰੇ ਕੋਲ ਹਰੇਕ।